ਬਟਾ ਭਰਾ ਆਇਆ ਮੇਰਾ ਆਉਂਦਾ ਰਾਜੇ ਨੂੰ ਰਾਜਾ ਉਹਦਾ ਨਾ ਤੇ ਉਹਦਾ ਬਿੱਟੂ ਸੀ ਮਸਲਾ ਕੋਈ ਝਗੜਾ ਕੋਈ ਨਹੀਂ ਜੀ ਪੀ ਫੂ ਕੇ ਉਹਦਾ ਅੱਗੇ ਵੀ ਇੱਕ ਦੋਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ ਹੂੰ ਤੋਂ ਉਹਨੇ ਪਹਿਲਾਂ ਇੱਥੇ ਲੜਿਆ ਮੈਂ ਕਿ ਚੌਂਕ ਚ ਲੈ ਗਿਆ ਉਧਰ ਨੂੰ ਦੋ ਜਾਨੇ ਚਾਚਾ ਭਤੀਜਾ ਗੱਡੀ ਤੇ ਹਰਮਨ ਉਹਦਾ ਜਾ ਕੁਟਿਆ ਮੁਰ ਕਿ ਇੱਥੇ ਲਿਆ ਕੁਟਿਆ ਵਾ ਤਾਂ ਆਪਾਂ ਤੇ ਇੱਥੇ ਆਏ ਨਹੀਂ ਜੇ ਆਪਾਂ ਹੁੰਦੇ ਤੁਹਾਨੂੰ ਭਾਉਂਦਾ ਹਣਾ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ ਸਾਨੂੰ ਅਨਸ਼ਾਫ ਸਹੀਦਾ ਕੇ ਗੱਲਾਂ ਨਹੀਂ ਹਾਂਜੀ ਕੁਛ ਹੋ ਗਈ ਜੀ ਆ ਪੁਲਸਾ ਜੀ ਵੀ ਗਲੋਤੀ ਆ ਜੀ ਉਹ ਗੱਲ ਲਗੋ ਨੀ ਪਾਜੀ ਮੈਨੂੰ ਕਰੋ ਕਲਾਇਆ ਦੁਕਾਨ ਤੇ ਉਹ ਮੁੰਡਾ ਇਧਰੋਂ ਆਇਆ ਬੈਸਬੋਲ ਲੈ ਕੇ ਦੌੜਾ-ਦੌੜਾ ਮਾ ਕਰ ਕੋਈ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ ਉਹ ਜੀ ਦੀ ਗੱਲ ਐ ਇਹ ਆ ਕਿ 8:30 ਵਜੇ ਦੀ ਗੱਲ ਰਾਤ ਮੈਨੂੰ ਆਣ ਕੇ ਹਰਵਾਰ ਦੀ ਹਾਂਜੀ ਕੱਲ ਰਾਤ ਦੀ ਮੈਨੂੰ ਕਹਿੰਦਾ ਕਿ ਰਿਪਕਾ ਮੈਨੂੰ ਬਚਾ ਲਾ ਜਦੋਂ ਉਹਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾ ਲਾ ਮੈਂ ਮੈਂ ਤੈਨੂੰ ਚੰਗਾ ਪੜਾ ਭੇਜਿਆ ਕੀ ਹੋ ਗਿਆ ਵਾ ਕਹਿੰਦਾ ਮੈਨੂੰ ਮਾਰਤਾ ਹਰ ਮੰਨੇ ਤੇ ਗੱਦੀ ਨੇ ਉਹ ਆਏ ਤੇ ਇੱਕ ਤੋਂ ਸਾਨੂੰ ਹਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਹਨ ਦੋਵਾਂ ਨੂੰ ਤੂੰ ਕਿਥੇ ਲੈ ਗਿਆ ਮੇਰੀਆਂ ਮਨ ਰਗਾ ਸਾਡੇ ਉਹਦੀਆਂ ਤੇ ਰਗਾ ਛੱਡਦਾ ਹੀ ਨਹੀਂ ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ ਬਾਅਦ ਚ ਕਦੀ ਮੈਨੂੰ ਕਹੇ ਬੰਦੇ ਛੱਡ ਦਿੰਦਾ ਹੀ ਜੋ ਉਹਨੂੰ ਸਡਾਉਣੀ ਸੀ ਮੈਂ ਤੇ ਮਾਰਨ ਨਹੀਂ ਹਟਦਾ ਉਹਨੂੰ ਕਦੀ ਉਹਦੇ ਨੜਾ ਚ ਲੱਤਾਂ ਮਾਰਦਾ ਹੀ ਕਦੀ ਉਹਦੇ ਰਗਾ ਤੇ ਲੱਤਾਂ ਰਾਦਾ ਹੀ ਗਾਂਣ ਮੈਂ ਤੇ ਕੋਕ ਨਹੀਂ ਮੇਰਾ ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ ਮੈਂ ਵੀ ਕਹਿੰਨੀ ਕੋਈ ਨੂੰ ਫਾਂਸੀ ਹੋ ਹਾਂਜੀ ਮੇਰੇ ਆ ਵੇਖੋ ਰਗਾ ਕਟਿੰਗਾ ਨੇ ਆ ਵੇਖੋ ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾ ਵੱਢ ਕੇ ਗਿਆ ਮੈਂ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ ਕਹਿੰਦਾ ਮੈਂ ਤੋ ਅੱਗੇ ਖੂਨ ਕੀਤੇ ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ ਹਾਂਜੀ ਕੀਤੀ ਚ ਚਲੱਖਣ ਸਿੰਘ ਕੋਈ ਰਾਤੀ ਦਾ ਕੋਈ ਟਕੜਾ ਹੋਇਆ ਕੋਈ ਅਠ ਕੋਜੇ ਨਾਲ ਤੇ ਉਹ ਟਕੜੇ ਦੇ ਨਾਲ ਹੀ ਇਹ ਇਹ ਖਾਲੀ ਸਿੰਘ ਜਰਾ ਉਹ ਕੋਈ ਪਤਾ ਨਹੀਂ ਕੀ ਕਰਦੇ ਕੋਈ ਗੋਲ ਜਾ ਬੈਠ ਉਹਨੂੰ ਕਹਿੰਦੇ ਸੁਪਰ ਉਹਨੇ ਮਾਰਿਆ ਇਹਦੇ ਦੋ ਤਿੰਨ ਮਾਰਿਆ ਸਾਥੀ ਦੇ ਵੱਜ ਗਏ ਤੇ ਕੋਲ ਤਲ ਤਲ ਦੇ ਮਾਰੇ ਇੱਕ ਰਾਤ ਕੇ ਸੌਂ ਗਿਆ ਮੁੜ ਕੇ ਨਹੀਂ ਉੱਠਿਆ ਇਹ ਰਾਤ ਹਾਂ ਸ਼ਰਾਬ ਸਾਰੀ ਪਿੰਦੇ ਹੋਈ ਪੀਂਦਾ ਹੈ ਜਨ ਮਾਰਿਆ ਇਹ ਵੀ ਪੀਂਦਾ ਹੈ ਹਾਂ ਜੀ ਵੰਜਲਾ ਨੇ ਉਹਨੂੰ ਬੁੜ ਕੇ ਬਾਹਰ ਚਾੜ ਕੇ ਮਾਰਿਆ ਫਿਰ ਉੱਥੇ ਲੜਾਈ ਉੱਧਰ ਹੋਈ ਭਰਾ ਨੂੰ ਮਾਰ ਭਰਾ ਨੂੰ ਬਾਹਰ ਚ ਮਾਰਿਆ ਆ ਭਰਾ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਜਿਹੜਾ ਗਲਤੀ ਇਹਨਾਂ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਰਾਸ ਨੂੰ ਰਿਆ ਕਬਜ਼ੇ ਦੀ ਪੁਲਿਸ ਨੇ ਉਹ ਉਸ ਆਪਣੀ ਕਾਰਵਾਈ ਕਰ ਰਹੀ ਹੈ ਡੈੱਡ ਬਡੀ ਭੇਜੀ ਆਸੀਂ ਪੋਸਟਮਾਰਟਮ ਵਾਸਤੇ ਦੇਖਦੇ ਜੋ ਵੀ ਪਤਕ ਕਰਨ ਹੋਣਗੇ ਉਹ ਕਾਰਵਾਈ ਕਰਾਂਗੇ ਕਾਰਨ ਦੱਸਿਓ ਫਿਲਹਾਲ ਇਹ ਕੋਈ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਜੀ ਠੀਕ ਓਕੇ